ਸਵੇਰੇ ਇੱਕ ਇਤਿਹਾਸਿਕ ਪਿੰਡ ਝਬਾਲ ਤੋਂ, ਜਿੱਥੋਂ ਦੇ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਰਹੇ ਹੈ ਤੇ ਮਾਈ ਭਾਗੋ ਜੀ ਦਾ ਜਨਮ ਜਿੱਥੇ ਪਿੰਡ 'ਚ ਹੋਇਆ ਝਬਾਲ, ਉੱਥੋਂ ਯਾਤਰਾ ਸ਼ੁਰੂ ਕੀਤੀ ਸੀ। ਅੱਜ ਸਵੇਰ ਦੇ ਤਕਰੀਬਨ ਦੋ ਹਲਕੇ, ਤਰਨਤਾਰਨ ਹਲਕਾ ਤੇ ਖਡੂਰ ਸਾਹਿਬ ਹਲਕੇ ਦੀ ਯਾਤਰਾ ਅੱਜ ਸਮਾਪਤ ਹੋਈ ਹੈ। ਮੈਂ ਸਾਰੇ ਵਰਕਰਾਂ ਦਾ, ਸਾਰੀ ਲੀਡਰਸ਼ਿਪ ਦਾ ਤੇ ਆਮ ਸੰਗਤ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਮਿਲਿਆ। ਇਸ ਯਾਤਰਾ ਨੂੰ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਹੈ, ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਦੇਖਿਆ ਕਿ ਜੀ ਹਾਲਾਤ ਪੰਜਾਬ 'ਚ ਬਣ ਗਈ ਹੈ। ਜਿੱਥੇ ਵੀ ਮੈਂ ਗਿਆ, ਮੈਂ ਦੇਖਿਆ ਕਿ ਗਰੀਬ ਮੇਰੇ ਕੋਲੇ ਆ ਰਹੇ। ਅੱਜ ਮੈਂ ਸਵੇਰੇ ਅੰਮ੍ਰਿਤਸਰ ਸਾਹਿਬ ਲੇਬਰ ਚੌਂਕ ਤੇ ਖੜਾ ਸੀ, ਉੱਥੇ ਸਾਰੇ ਗਰੀਬ ਆਏ, ਲੇਬਰ ਕਰਨ ਵਾਲੇ ਆਏ, ਕਹਿ ਰਹੇ ਸੀ ਕਿ ਸਾਡਾ ਆਟਾ ਦਾਲ ਕਾਰਡ ਕੱਟੇ ਗਏ, ਸ਼ਗਨ ਕੱਟੇ ਗਏ, ਪੈਨਸ਼ਨ ਕੱਟੇ ਗਏ ਆ। ਜਿਹੜੀ ਬਾਦਲ ਸਾਹਿਬ 5 ਲੱਖ ਰੁਪਇਆ ਮੈਡੀਕਲ ਇੰਸ਼ੋਰੈਂਸ ਕਰਾਈ ਸੀ, ਜਿਨ੍ਹਾਂ ਦਾ ਇਲਾਜ ਕਰਾ ਸਕਦੇ ਸੀ, ਉਹ ਵੀ ਬੰਦ ਕਰ ਦਿੱਤਾ। ਕਹਿੰਦੇ ਐਸਸੀ ਬੱਚਿਆਂ ਨੂੰ ਜੋ ਅਸੀਂ ਸਕਾਲਰਸ਼ਿਪ ਦੇ ਕੇ ਪੜ੍ਹਾਉਂਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ ਹੈ। ਅੱਜ ਤੁਸੀਂ ਹਾਲਾਤ ਦੇਖੋ, 70,000 ਕਰੋੜ ਦਾ ਕਰਜ਼ਾ ਚਾੜ੍ਹ ਲਿਆ। ਜਿਹੜੀ ਮੈਂ ਹਾਲਾਤ ਸੜਕਾਂ ਦੀ ਦੇਖੀ ਹੈ, ਸਾਰੀਆਂ ਟੁੱਟ ਗਈਆਂ। ਜਿਹੜੀ ਸੜਕਾਂ ਬਾਦਲ ਸਾਹਿਬ ਦੇ ਰਾਜ ਵਿੱਚ ਵਧੀਆ ਹੁੰਦੀਆਂ ਸੀ, ਪਿਛਲੇ 7 ਸਾਲਾਂ ਸੜਕਾਂ ਟੁੱਟ ਗਈਆਂ। ਬਿਜਲੀ ਦਾ ਬੁਰਾ ਹਾਲ ਹੋ ਗਿਆ। ਕਿਸਾਨੀ ਵੀ ਬੜੇ ਸੰਕਟ 'ਚ ਹੈ। ਪਿਛਲੇ 2 ਸਾਲਾਂ ਦੇ ਅੰਦਰ ਕਈ ਜਗ੍ਹਾ ਤੇ ਗੜੇ ਪਏ, ਕਈ ਜਗ੍ਹਾ ਤੇ ਬਿਮਾਰੀਆਂ ਨਾਲ ਫਸਲਾਂ ਤਬਾਹ ਹੋਈਆਂ, ਹੜ੍ਹ ਨਾਲ ਫਸਲਾਂ ਤਬਾਹ ਹੋ ਗਈਆਂ। ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉਦੋਂ ਸਾਰਿਆਂ ਨੂੰ ਮੁਆਵਜ਼ਾ ਮਿਲਦਾ, ਨਾਲ ਦੇ ਨਾਲ ਉੱਥੇ ਪਹੁੰਚਦੇ, ਉਹਨਾਂ ਦੀ ਬਾਂਹ ਫੜਦੇ ਤੇ ਉਹਨਾਂ ਦਾ ਸਹਾਰਾ ਬਣਦੇ। ਲੋਕਾਂ ਨੂੰ ਆਪਣੀ ਲੜਾਈ ਆਪ ਲੜਨ ਦੀ ਪੈਣੀ ਹੈ। ਤੇ ਤੁਸੀਂ ਦੇਖਿਆ ਹੋਣਾ ਹਰ ਰੋਜ਼ ਮੁਲਾਜ਼ਮ ਕਿਵੇਂ ਦੁਖੀ ਹੋ ਕੇ ਧਰਨੇ ਦੇ ਰਹੇ ਹੈ ਤੇ ਜੇ ਕੋਈ ਸੋਸ਼ਲ ਮੀਡੀਆ ਵਾਲੇ ਕੋਈ ਵੀ ਆਪਣੇ ਪੋਸਟ ਪਾਉਂਦਾ ਹੈ, ਉਹਨਾਂ ਦੇ ਪਰਚਾ ਦਿੰਦਾ ਹੈ। ਆ ਉਹ ਬਹਾਦਰ ਕੌਮ ਹੈ, ਜਿੰਨਾ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਧੱਕਾ ਪਾਉਣ ਦੀ ਕੋਸ਼ਿਸ਼ ਕਰੋਗੇ, ਓਨੇ ਹੀ ਵੱਡੇ ਗੁੱਸੇ ਨਾਲ ਆ ਬਦਲਾ ਲਊਗੀ। ਤੁਸੀਂ ਦੇਖਿਆ ਪਿਛਲੇ 5 ਸਾਲ, ਪਹਿਲੀ ਤਰੀਕ ਤੋਂ ਜਿਹੜੀ ਯਾਤਰਾ ਸ਼ੁਰੂ ਹੋਈ ਹੈ, ਜਿਹੋ ਜਿਹਾ ਤੂਫਾਨ ਖੜਾ ਹੋ ਰਿਹਾ ਹੈ, ਐਡਾ ਵੱਡਾ ਤੂਫਾਨ ਖੜਾ ਹੋ ਜਾਣਾ ਹੈ। ਆਹ ਜਿਹੜੀ ਕੌਮ ਹੈ ਪਿਆਰ ਦੀ ਭੁੱਖੀ ਹੈ, ਜੋ ਪਿਆਰ ਕਰਦਾ ਹੈ ਉਹਦੇ ਨਾਲ ਖੜਦੀ ਹੈ। shromani akali dal ਆਪਣੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ ਤੇ shromani akali dal ਤੁਹਾਡੀ ਲੜਾਈ ਲੜਦੀ ਰਹੀ ਹੈ। ਅੱਜ ਜੋ ਕੁਝ ਵੀ ਪੰਜਾਬ ਦੀ ਤਰੱਕੀ ਹੈ, ਉਹਦੇ ਮਗਰ shromani akali dal ਹੈ। ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ।
ਇੱਕ ਵੀ ਨਿਸ਼ਾਨੀ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਨਹੀਂ। ਆ ਦਿੱਲੀ ਵਾਲੀ ਪਾਰਟੀਆਂ ਇੱਥੇ ਆਉਂਦੀਆਂ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ, ਪੰਜਾਬ ਦੀ ਤਰੱਕੀ ਵਾਸਤੇ ਨਹੀਂ ਆਉਂਦੀਆਂ। ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਨਾ ਕਿਵੇਂ ਠੱਗੀ ਮਾਰ ਕੇ ਆ ਜਾਂਦੀਆਂ। ਪਰ ਆਪਾਂ ਹੁਣ ਬਹੁਤ 40 ਸਾਲ ਦੇਖ ਲਏ ਹੈ, ਆਪਣੀ ਆਪਣੇ ਹੋਏ। shromani akali dal ਦਾ ਦਰਦ ਪੰਜਾਬ ਦੀ ਜਨਤਾ ਦਾ ਦਰਦ ਹੈ। ਅਸੀਂ ਸੋਚਦੇ ਹਾਂ, ਰਹਿਣਾ, ਸੋਚਣਾ, ਰਾਤ ਨੂੰ ਸੁਪਨੇ ਆਉਣੇ ਅਕਾਲੀ ਦਲ ਦੇ ਇੱਕੋ ਇੱਕ ਕੰਮ ਦੇ ਹੁੰਦੇ ਆ ਕਿ ਆਪਾਂ ਕਿਵੇਂ ਪੰਜਾਬ ਨੂੰ ਤਕੜਾ ਕਰੀਏ, ਕਿਵੇਂ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਤਕੜਾ ਕਰੀਏ। ਇਸ ਕਰਕੇ ਆਓ ਆਪਾਂ ਪੰਜਾਬ ਬਚਾਉਣ ਨਿਕਲੇ ਆਂ। ਪਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਆਪਾਂ ਪਹਿਲੀ ਤਰੀਕ ਨੂੰ ਯਾਤਰਾ ਸ਼ੁਰੂ ਕੀਤੀ ਹੈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਵੇਂ ਹਰ ਰੋਜ਼ ਤੁਸੀਂ ਬੜੇ ਵੱਡੇ ਪੱਧਰ ਤੇ ਤੁਸੀਂ ਇਸ ਯਾਤਰਾ 'ਚ ਹਿੱਸਾ ਲੈ ਰਹੇ ਹੋ ਤੇ ਬੜਾ ਪਿਆਰ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕੋ ਹੀ ਬੇਨਤੀ ਹੈ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।